ਲਓ ਵੀ ਦੋਸਤੋ, ਤੁਹਾਨੂੰ ਵਿਖਾ ਰਹੇ ਆ ਰਾਜਸਥਾਨ ਦੇ ਟਿੱਬੇ। ਆਹ ਦੇਖੋ ਜੀ, ਬਹੁਤ ਵੱਡੇ ਵੱਡੇ ਟਿੱਬੇ ਆ। ਅਸੀਂ ਤਕਰੀਬਨ, ਇਹ ਕਾਹਦਾ, ਸੇਮ ਦਾ?
ਹਾਂ, ਪਾਣੀ ਹੈ।
ਅੱਛਾ, ਇਹ ਰਾਜਸਥਾਨ ਦਾ ਏਰੀਆ ਜੀ। ਤੇ ਤੁਹਾਨੂੰ ਆਪਾਂ ਬਾਈਆਂ ਤੋਂ ਪੁੱਛਦੇ ਆਂ। ਤੇ ਇਹ ਬਾਈ ਜੀ, राम राम जी। कौन सा गांव है जी आपका?
गोविंदसर।
ਗੋਬਿੰਦਸਰ। ਤੇ ਇਹ ਜਿਹੜਾ ਪਾਣੀ ਹੈ ਜੀ, ਇਹ ਇੱਥੇ, ਇੱਧਰ ਤਾਂ ਏਡੇ ਏਡੇ ਟਿੱਬੇ ਪਏ ਆ ਜੀ। ਆਹ ਵੇਖੋ, ਇਹ ਉਧਰ ਪਾਣੀ ਦਿਖ ਰਿਹਾ ਜੀ।
वो सेम है।
ਇਹ ਕਿਆ ਸਿਸਟਮ ਹੈ ਜੀ?
ਸੇਮ ਹੈ, ਬੋਲ।
सेम, सेम।
ਸੇਮ ਕਾ ਪਾਣੀ ਹੈ?
सेम का पानी है।
ਸੇਮ ਕਾ।
हाँ।
ਠੀਕ ਹੈ ਜੀ। ਤੇ ਫਿਰ ਖੇਤੀ ਜੀ ਇਹ ਤੁਸੀਂ ਫਿਰ ਫੁਹਾਰੇ ਸਿਸਟਮ ਨਾਲ ਕਰਦੇ ਹੋ?
हाँ, फुहारा सिस्टम।
ਸਾਰਾ ਫੁਹਾਰਾ ਸਿਸਟਮ ਹੈ।
फुहारा सिस्टम चलना, चल जाना नहीं, देखो सब।
ਆਹ ਜੀ ਸਰ੍ਹੋਂ ਹੈ।
वो धोली सरसों।
ਇਹ ਕਿਹੜੀ ਵੱਜਦੀ ਹੈ ਜੀ?
वो धोलती सरसों है, धोली।
ਧੌਲੀ ਸਰਸੋਂ ਵੱਜਦੀ ਹੈ ਜੀ ਆਂਹਦੇ।
पीली जो है वो।
ਤੇ ਇਹ ਆਂਹਦੇ ਦੂਸਰੀ ਸਰਸੋਂ ਦਾ 500 ਰੁਪਏ ਮਹਿੰਗੀ ਲੱਗਦੀ ਹੈ। ਆਹ ਤੁਹਾਨੂੰ ਦਿਖਾਨੇ ਜੀ, ਸਿਸਟਮ ਦਿਖਾਨੇ ਆ ਵੀ ਪਾਣੀ ਕਾਹਦੇ ਨਾਲ ਲਗਾਉਂਦੇ ਆ।
झाड़ ही बहुत झाड़ ही बहुत ज्यादा। ਫੁਹਾਰਾ, ਫੁਹਾਰਾ।
ਆਹ ਦੇਖੋ ਜੀ, ਆਹ ਸਿਸਟਮ ਹੈ ਜੀ ਪਾਣੀ ਲਗਾਨੇ ਦਾ। ਆਹ ਦੇਖੋ, ਆਹ ਦੇਖੋ ਜੀ, ਇਹਦੇ ਨਾਲ ਪਾਣੀ ਲਗਾਉਂਦੇ ਆ। ਤੇ ਆਹ ਦੇਖੋ ਜੀ, ਹਲੇ ਆਪਾਂ ਨੀਵੇਂ ਫਿਰਦੇ ਆ, ਸਿਰੇ ਤੇ ਨਹੀਂ ਆਏ। ਬਹੁਤ ਉੱਚੇ ਉੱਚੇ ਟਿੱਬੇ ਆ ਜੀ। ਆਹ ਦੇਖੋ ਜੀ। ਆਹ ਦੇਖੋ, ਦੇਖੋ ਜੀ। ਆਹ ਦੇਖੋ ਜੀ, ਕਿੱਡੇ ਕਿੱਡੇ ਟਿੱਬੇ ਆ। ਬੱਲੇ ਬੱਲੇ ਬੱਲੇ।
हाँ, ਸਾਦੁਲ ਸਰ ਹੈ।
ਉੱਥੋਂ ਦੀ ਹੈ ਇਹ?
हाँ, वो है सेक्रेटरी ਲੱਗੜਾ ਹੈ, ਪੁਲਿਸ ਲੱਗੜਾ ਹੈ।